ਹਾਂਜੀ, ਕਿੱਦਾਂ ਦੋਸਤੋ? ਤੇ ਜਹਾਜ਼ ਦੇ ਨਾ ਇਸ ਟਾਈਮ ਸਭ ਤੋਂ ਪਿਛਲੇ ਪਾਸੇ ਤੇ ਆ, ਦੇਖ ਸਕਦੇ ਹੋ। ਆਹ ਜਹਾਜ਼ ਦਾ ਆਪਣਾ ਸਭ ਤੋਂ ਪਿਛਲਾ ਪਾਸਾ ਵਾ ਤੇ ਇੱਥੋਂ ਆਪਣਾ ਜਹਾਜ਼ ਖਤਮ ਹੋ ਜਾਂਦਾ ਵਾ। ਤੇ ਇੱਧਰ ਨੂੰ ਆਪਾਂ ਜੇ ਅੱਗੇ ਨੂੰ ਜਾਵਾਂਗੇ ਤੇ ਜਹਾਜ਼ ਆਪਣਾ 185 ਮੀਟਰ ਲੰਬਾ ਵਾ। ਤੇ ਇਹ ਵਲੌਗ ਦੇ ਵਿੱਚ ਨਾ ਤੁਹਾਨੂੰ ਮੈਂ ਆਪਣੇ ਜਹਾਜ਼ ਦੀ ਲੰਬਾਈ, ਇੱਧਰੋਂ ਆਪਾਂ ਜਾਂਦੇ ਆ ਪਹਿਲਾਂ ਅੱਗੇ ਨੂੰ, ਫਿਰ ਉੱਧਰ ਦੂਸਰੀ ਸਾਈਡ ਥਾਣੀ ਆਪਾਂ ਵਾਪਸ ਆਵਾਂਗੇ, ਮਤਲਬ ਇੱਕ ਪੂਰਾ ਚੱਕਰ ਕੱਟਾਂਗੇ ਤੇ ਉਸ ਤੋਂ ਬਾਅਦ ਉੱਪਰ ਤੋਂ ਲੈ ਕੇ ਥੱਲੇ ਤੱਕ ਉਹ ਸਾਰਾ ਤੁਹਾਨੂੰ ਵਿਖਾਵਾਂਗੇ। ਬਣੇ ਰਹੋ ਵੀਡੀਓ ਦੇ ਨਾਲ। ਨਾ ਪਿਛਲੇ ਪਾਸੇ ਇਸ ਤਰ੍ਹਾਂ ਦੇ ਮੂਰਿੰਗ ਵਿੰਚਸ ਹੁੰਦੇ ਆ ਤੇ ਜਿਨ੍ਹਾਂ ਨੂੰ ਆਪਾਂ ਰੱਸੀਆਂ ਵੀ ਬੋਲਿਆ ਜਾਂਦੇ ਆ, ਸਾਰੀਆਂ ਰੱਸੀਆਂ ਵਾ, ਇਹਨਾਂ ਦੇ ਨਾਲ ਆਪਾਂ ਜਹਾਜ਼ ਨੂੰ ਬੰਨ੍ਹਦੇ ਆ। ਤੇ ਆਹ ਜਹਾਜ਼ ਦਾ ਦੇਖ ਸਕਦੇ ਹੋ, ਸਭ ਤੋਂ ਅਖੀਰਲਾ ਹਿੱਸਾ ਵਾ। ਤੇ ਇੱਧਰ ਆਪਾਂ ਅੱਗੇ ਸਿੱਧਾ ਜਾਵਾਂਗੇ ਹੁਣ। ਆਹ ਵੇਖ ਸਕਦੇ ਹੋ ਇਸ ਸਾਈਡ ਗੈਂਗਵੇ, ਜਹਾਜ਼ ਦੀ ਪੌੜੀ, ਤੇ ਆਹ ਆਪਣਾ ਪੂਰਾ ਗੈਂਗਵੇ ਏਰੀਆ ਵਾ। ਤੇ ਉਸ ਤੋਂ ਬਾਅਦ ਇੱਥੋਂ ਤੱਕ ਗੈਂਗਵੇ ਏਰੀਆ ਖਤਮ ਹੋ ਜਾਂਦਾ ਤੇ ਇੱਧਰਲੇ ਪਾਸੇ ਆ ਕ੍ਰਾਸ ਡੈਕ ਬੋਲਿਆ ਜਾਂਦਾ ਇਹਨੂੰ, ਠੀਕ ਆ ਜੀ। ਤੇ ਆਹ ਹੈਚ ਸਟਾਰਟ ਹੋ ਗਏ ਇੱਥੋਂ, ਆਹ ਨੰਬਰ 5 ਹੈਚ ਆ ਜਿਹੜਾ ਤੁਸੀਂ ਇੱਧਰ ਵੇਖਦੇ ਪਏ ਹੋ। ਤੇ ਆਹ ਫੇਰ ਅੱਗੇ ਗੈਂਗਵੇ ਆ ਗਿਆ। ਤੇ ਜਦੋਂ ਜਹਾਜ਼ ਤੇ ਪਾਇਲਟ ਵਗੈਰਾ ਆਉਂਦਾ ਨਾ, ਤੇ ਫਰੀ ਬੋਰਡ ਜਹਾਜ਼ ਦਾ ਜ਼ਿਆਦਾ ਹੁੰਦਾ, ਮਤਲਬ ਹਾਈਟ ਜ਼ਿਆਦਾ ਹੁੰਦੀ, ਤੇ ਆਹ ਫਿਰ ਗੈਂਗਵੇ ਪਾਈ ਦਾ, ਨਾਲ ਪਾਇਲਟ ਲੈਡਰ ਪਾਈ ਦੀ। ਤੇ ਇੱਧਰ ਫੇਰ ਆ ਵੇਖੋ ਗ੍ਰੈਬ ਆ ਤੇ ਆਹ ਕ੍ਰਾਸ ਡੈਕ ਆ ਗਿਆ ਇਸ ਸਾਈਡ। ਤੇ ਉਸ ਤੋਂ ਬਾਅਦ ਆਪਾਂ ਵੇਖੋ ਇੱਥੋਂ ਤੁਸੀਂ ਫਰੇਮਾਂ ਤੋਂ ਵੀ ਜੱਜ ਕਰ ਸਕਦੇ ਹੋ, ਜਿੱਦਾਂ ਫਰੇਮ ਨੰਬਰ 75, ਫਰੇਮ ਨੰਬਰ 80, ਗਾਂਹ ਨੂੰ ਇਹ ਵੱਧਦੇ ਜਾਣੇ ਆ। ਤੇ ਆਹ ਬੋਲੇ ਇਹਨੂੰ ਹਰੀ, ਜਿੱਥੇ ਹਰੀ ਪੱਟੀ ਆ ਤੇ ਸਾਈਡਾਂ ਤੇ ਪੀਲੀ, ਇਹਨੂੰ ਬੋਲਿਆ ਜਾਂਦਾ ਵਾਕਵੇ। ਤੇ ਇੱਥੇ ਆਪਾਂ ਚੱਲਣਾ ਹੁੰਦਾ, ਮਤਲਬ ਸੇਫ ਏਰੀਆ ਹੁੰਦਾ ਇਹ। ਤੇ ਆਹ ਵੇਖੋ, ਆਹ ਫੇਰ ਕ੍ਰਾਸ ਡੈਕ ਆ ਗਿਆ। ਤੇ ਇਹਦੇ ਅੰਦਰ ਨਾ, ਕ੍ਰਾਸ ਡੈਕਾਂ ਦੇ ਅੰਦਰ ਵੀ ਮੈਂ ਤੁਹਾਨੂੰ ਵਿਖਾ ਦਿੰਦਾ। ਆਹ ਵੇਖੋ, ਹੈਚ ਦੇ ਅੰਦਰ ਜਾਣ ਵਾਸਤੇ ਇੱਥੇ ਐਂਟਰੈਂਸ ਆ, ਇਹਨੂੰ ਖੋਲ੍ਹ ਕੇ ਤੇ ਪੌੜੀ ਲੱਗੀ ਹੈ ਥੱਲੇ, ਤੇ ਉਦੋਂ ਅਸੀਂ ਜਹਾਜ਼ ਦੇ ਥੱਲੇ, ਮਤਲਬ ਜਿਹੜੇ ਹੈਚ ਆ ਜਿੱਥੇ ਕਾਰਗੋ ਲੋਡ, ਉੱਥੇ ਵੀ ਜਾ ਸਕਦੇ ਆ। ਤੇ ਆਹ ਵੇਖੋ, ਆਹ ਸਾਰੇ ਸਟੋਰ ਆ, ਡੈਕ ਸਟੋਰ, 3 ਪੋਰਟ, ਤੇ ਇਹਨਾਂ ਵਿੱਚ ਨਾ ਫਾਇਰ ਦੇ ਰਿਲੇਟਡ ਜਿੰਨੇ ਵੀ ਇਕਵਿਪਮੈਂਟ ਆ ਉਹ ਪਏ ਆ। ਤੇ ਉਸ ਤੋਂ ਬਾਅਦ ਆਹ ਕ੍ਰੇਨ ਦੇ ਉੱਪਰ ਜਾਣ ਵਾਸਤੇ, ਆਹ ਵੇਖੋ, ਉਹ ਕ੍ਰੇਨ ਆ ਨਾ ਆਪਣੀ ਉੱਪਰ, ਉਹਦੇ 'ਚ ਜਾਣ ਵਾਸਤੇ ਆਹ ਦਰਵਾਜ਼ਾ ਵਾ, ਇਹਦੇ ਅੰਦਰ ਵੀ ਪੌੜੀ ਲੱਗੀ ਆ। ਤੇ ਉਸ ਤੋਂ ਬਾਅਦ ਇੱਧਰ ਵੀ ਨੈਕਸਟ ਹੈਗਾ ਸਟੋਰ, ਤੇ ਉਹ ਫੇਰ ਅੱਗੇ ਗ੍ਰੈਬ। ਆਹ ਵਾਲੇ ਹਿੱਸੇ ਨੂੰ ਬੋਲਿਆ ਜਾਂਦਾ ਵਾ ਕ੍ਰਾਸ ਡੈਕ। ਤੇ ਉਸ ਤੋਂ ਬਾਅਦ ਫੇਰ ਆਪਾਂ ਅੱਗੇ ਨੂੰ ਚੱਲਦੇ ਆਂ। ਤੇ ਆਹ ਵੇਖੋ, ਅੱਗੇ ਆ ਗਿਆ ਆਪਣਾ ਨੰਬਰ 3 ਹੈਚ। ਪਹਿਲਾਂ 5 ਗਿਆ, ਫਿਰ 4 ਗਿਆ, ਫਿਰ ਨੰਬਰ 3 ਆ ਗਿਆ। ਤੇ ਅੱਗੇ ਨੂੰ ਆਪਾਂ ਵੱਧਦੇ ਜਾਣੇ ਆ। ਤੇ ਆਹ ਫਰੇਮਾਂ ਤੋਂ ਤੁਸੀਂ ਆਈਡੀਆ ਲਾਈ ਜਾਓ, 125 ਨੰਬਰ ਫਰੇਮ ਆ ਗਿਆ ਹੁਣ, 130 ਨੰਬਰ ਫਰੇਮ ਆ ਗਿਆ ਹੁਣ। ਤੇ ਇਸੇ ਤਰ੍ਹਾਂ ਇੱਧਰ ਫੇਰ ਕ੍ਰਾਸ ਡੈਕ ਆ ਗਿਆ, ਇਹਦੇ ਅੰਦਰ ਫੇਰ ਸੇਮ ਇਸੇ ਤਰ੍ਹਾਂ ਸਟੋਰ ਆ। ਤੇ ਆਹ ਗ੍ਰੈਬ ਪਿਆ ਜਹਾਜ਼ ਦਾ ਆਪਣੇ ਦਾ।
ਤੇ ਇੱਧਰ ਵੀ ਕ੍ਰਾਸ ਡੈਕ ਆ। ਆਹ ਹੈਚ ਨੰਬਰ 2 ਆ ਗਿਆ ਹੁਣ। ਇਸੇ ਤਰ੍ਹਾਂ ਦੇ ਆਪਣੇ ਜਹਾਜ਼ ਤੇ ਪੰਜ ਹੈਚ ਆ। ਤੇ ਆਹ ਵੇਖੋ, ਫਰੇਮ ਨੰਬਰ ਆਪਾਂ 155 ਤੇ ਪਹੁੰਚ ਗਏ ਆ। ਤੇ ਸਾਹਮਣੇ ਆਪਣਾ ਜਹਾਜ਼ ਦਾ ਪੂਰਾ ਮੂਹਰਲਾ ਹਿੱਸਾ ਆ ਗਿਆ। ਤੇ ਪਿੱਛੇ ਤੋਂ ਆਪਾਂ ਚੱਲੇ ਸੀ ਤੇ ਚਲਦੇ ਚਲਦੇ ਸਭ ਤੋਂ ਅਗਲੇ ਪਾਸੇ ਆ ਚੱਲਿਆ। ਤੇ ਇੱਧਰ ਫੇਰ ਇੱਕ ਆਹ ਵੇਖੋ ਕ੍ਰਾਸ ਡੈਕ ਆ ਗਿਆ ਤੇ ਅੰਦਰ ਫੇਰ ਸਟੋਰ ਆ। ਤੇ ਨਾਲ ਹੀ ਇੱਥੇ 1 ਨੰਬਰ ਹੈਚ ਆ ਗਿਆ। ਆਹ ਜਿਹੜਾ ਤੁਸੀਂ ਵੇਖ ਰਹੇ ਹੋ, 1 ਨੰਬਰ ਹੈਚ ਆ, ਇਹਦੇ ਵਿੱਚ ਵੀ ਕਾਰਗੋ ਲੋਡ ਆਪਣਾ। ਤੇ ਆਹ ਵੇਖੋ ਫਰੇਮ ਨੰਬਰ 190। ਤੇ ਆਹ ਵਾਕਵੇ ਇੱਥੇ ਖਤਮ ਹੋ ਗਿਆ ਆਪਣਾ। ਤੇ ਇੱਧਰ ਵੀ ਹੁਣ ਕ੍ਰੋਸ ਡੈਕ ਆ ਜਾਣਾ। ਤੇ ਆਹ ਵੇਖੋ, ਇੱਥੇ ਆਪਣਾ ਪੇਂਟ ਲੋਕਰ ਆ ਗਿਆ। ਠੀਕ ਆ ਜੀ। ਆ ਲਾਈਫ ਰਾਫਟ ਪਈ ਆ। ਉਸ ਤੋਂ ਬਾਅਦ ਆਹ ਵੇਖੋ, ਇੱਧਰ ਬੋਸਨ ਸਟੋਰ ਆ ਗਿਆ। ਸਟੋਰ ਮੈਂ ਤੁਹਾਨੂੰ ਪਹਿਲਾਂ ਸਾਰੇ ਵਿਖਾ ਚੁੱਕਿਆ ਵੀਡੀਓ ਦੇ ਵਿੱਚ, ਜੇ ਵੀਡੀਓ ਨਹੀਂ ਵੇਖੀ ਤੁਸੀਂ ਜਾ ਕੇ ਚੈੱਕ ਕਰ ਸਕਦੇ ਹੋ। ਤੇ ਆ ਵੀ channel number, sorry, cargo hold number 1 ਦੇ ਵਿੱਚ ਜਾਣ ਵਾਸਤੇ ਐਂਟਰੈਂਸ ਆ ਇੱਧਰੋਂ ਦੀ। ਮਤਲਬ ਜੇ ਆਪਾਂ ਆਹ ਹੈਚ ਦੇ ਅੰਦਰ ਜਾਣਾ ਤੇ ਇਹਦੀ ਐਂਟਰੈਂਸ ਆ। ਤੇ ਇੱਧਰੋਂ ਫੇਰ ਆ ਕ੍ਰੋਸ ਡੈਕ ਆ, ਤਾਂ ਇਹਨੂੰ ਕ੍ਰੋਸ ਡੈਕ ਬੋਲਿਆ ਜਾਂਦਾ ਕਿ ਇੱਥੋਂ ਦੇ ਆਪਾਂ ਕ੍ਰੋਸ ਹੋ ਸਕਦੇ ਆ, ਫਿਰ ਇੱਥੋਂ ਦੀ ਆਪਾਂ ਪਿੱਛੇ ਜਾ ਸਕਦੇ ਆ। ਫਿਲਹਾਲ ਆਪਾਂ ਉੱਪਰਲੇ ਹਿੱਸੇ ਤੇ ਜਾਂਦੇ ਆ ਤੇ ਤੁਹਾਨੂੰ ਜਹਾਜ਼ ਦਾ ਪੂਰਾ ਮੂਹਰਲਾ ਹਿੱਸਾ ਵਿਖਾਉਂਦੇ ਆ। ਵੇਖ ਸਕਦੇ ਹੋ, ਪੌੜੀ ਆ ਗਈ ਆ ਉੱਪਰ ਚੜ੍ਹਨ ਵਾਸਤੇ। ਸਾਰੇ ਜਹਾਜ਼ਾਂ ਤੇ ਸੇਮ ਹੀ ਹੁੰਦਾ ਸਿਸਟਮ ਸਾਰਾ ਇਦਾਂ, ਜੁਗਾੜਮੈਂਟ ਥੋੜਾ ਬਹੁਤਾ ਫਰਕ ਹੁੰਦਾ ਵਾ, ਆਲਮੋਸਟ ਸਾਰਾ ਸੇਮ ਹੀ ਹੁੰਦਾ ਸਿਸਟਮ। ਆਹ ਵੇਖੋ, ਜਹਾਜ਼ ਦਾ ਸਭ ਤੋਂ ਮੂਹਰਲਾ ਹਿੱਸਾ, ਇੱਥੇ ਵੀ ਮੂਰਿੰਗ ਵਿੰਚ ਆ। ਜਿੱਦਾਂ ਪਿੱਛੇ ਮੂਰਿੰਗ ਵਿੰਚ ਸੀ, ਉਦਾਂ ਹੀ ਇੱਥੇ ਮੂਰਿੰਗ ਵਿੰਚ ਆ। ਤੇ ਆਹ ਵੇਖੋ, ਰੱਸੀਆਂ ਗਈਆਂ ਹੋਈਆਂ ਇਧਰੋਂ ਦੀ। ਆਹ ਮੂਰਿੰਗ ਵਿੰਚ ਆ, ਇੱਥੇ ਜਹਾਜ਼ ਦਾ ਐਂਕਰ ਹੁੰਦਾ। ਆਹ ਰੱਸੀਆਂ ਇਦਾਂ ਪਾਸ ਕੀਤੀਆਂ ਹੋਈਆਂ ਵਾ। ਤੇ ਆਹ ਆਪਾਂ ਹੁਣ ਸਭ ਤੋਂ ਮੂਹਰਲੇ ਹਿੱਸੇ ਤੇ ਖਲੋਣ ਲੱਗੇ ਆ। ਆਹ ਵੇਖੋ, ਇਸ ਤੋਂ ਅੱਗੇ ਆਪਣਾ ਜਹਾਜ਼ ਖਤਮ ਆ। ਤੇ ਉਹ ਟਾਈਟੈਨਿਕ ਮੂਵੀ ਤੁਸੀਂ ਵੇਖੀ ਹੋਣੀ ਆ, ਉਹਦੇ ਵਿੱਚ ਜਦੋਂ ਇੱਥੇ ਖਲੋਤੇ ਹੁੰਦੇ ਕਪਲ, ਉਹ ਇਹੋ ਹੀ ਆ ਮੂਹਰਲਾ ਹਿੱਸਾ, ਮਤਲਬ ਸਭ ਤੋਂ ਮੂਹਰਲਾ ਹਿੱਸਾ ਇਹ ਜਿੱਥੇ ਆਪਾਂ ਹੁਣ ਖਲੋਤੇ ਆ। ਠੀਕ ਆ ਜੀ। ਤੇ ਆਹ ਬਾਕੀ ਤੁਸੀਂ ਓਵਰਆਲ ਵਿਊ ਚੈੱਕ ਕਰ ਲਓ ਇਹਦਾ, ਇਸ ਤਰੀਕੇ ਦਾ ਮੂਹਰਲਾ ਹਿੱਸਾ ਹੁੰਦਾ ਵਾ। ਤੇ ਇਦਾਂ ਹੀ ਹੁਣ ਆਪਾਂ ਪਿੱਛੇ ਨੂੰ ਜਾਵਾਂਗੇ, ਕਿਉਂਕਿ ਇੱਕ ਚੱਕਰ ਆਪਾਂ ਉਧਰੋਂ ਦੀ ਕੱਟ ਕੇ ਆ ਗਏ ਖੱਬੇ ਪਾਸਿਓਂ ਦੀ, ਤੇ ਇਸੇ ਤਰ੍ਹਾਂ ਹੁਣ ਆਪਾਂ ਇੱਕ ਚੱਕਰ ਪਿੱਛੇ ਨੂੰ ਕੱਟਾਂਗੇ ਤੇ ਪਿੱਛੇ ਤੁਹਾਨੂੰ ਵਿਖਾਉਂਦੇ ਆ। ਸੇਮ ਹੁਣ ਆਪਾਂ ਇਸ ਸਾਈਡ ਥਾਣੀ ਜਾਵਾਂਗੇ। ਅੱਗੇ ਆਪਾਂ ਉਧਰੋਂ ਦੀ ਆਏ ਨਾ, ਉਹ ਵਾਲੀ ਸਾਈਡ ਥਾਣੀ, ਹੁਣ ਆਪਾਂ ਇਸ ਸਾਈਡ ਥਾਣੀ ਜਾਵਾਂਗੇ। ਵੇਖੋ, ਆਹ ਪੌੜੀਆਂ ਆਪਾਂ ਉਤਰ ਕੇ ਥੱਲੇ ਆਏ ਆ ਤੇ ਆਹ ਆਪਣਾ ਹੈਗਾ 1 ਨੰਬਰ ਹੈਚ। ਤੇ ਇਧਰੋਂ ਹੁਣ ਆਪਾਂ ਪਿੱਛੇ ਨੂੰ ਜਾਵਾਂਗੇ, ਠੀਕ ਆ ਜੀ। ਤੇ ਉਧਰੋਂ ਆਪਾਂ ਅੱਗਿਓਂ, ਮਤਲਬ ਉਧਰਲੀ ਸਾਈਡ ਤੋਂ ਜਦੋਂ ਆਪਾਂ ਆਏ ਸੀ, ਉਹ ਪਿੱਛੋਂ ਅੱਗੇ ਨੂੰ ਆਏ ਸੀ, ਹੁਣ ਆਪਾਂ ਅੱਗਿਓਂ ਪਿੱਛੇ ਨੂੰ ਜਾ ਰਹੇ ਆ। ਤੇ ਆਹ ਵੇਖੋ, ਆਪਣਾ ਹੈਚ ਨੰਬਰ 1 ਇੱਥੇ ਖਤਮ ਹੋ ਗਿਆ ਤੇ ਇੱਥੋਂ ਹੀ ਕ੍ਰਾਸ ਡੈਕ ਸਟਾਰਟ ਹੋ ਗਿਆ। ਆਹ ਵੇਖੋ, ਉਧਰਲੇ ਬੰਨੇ ਵੀ ਗ੍ਰੈਬ ਦਿਖਾਇਆ ਸੀ ਤੁਹਾਨੂੰ ਤੇ ਇਧਰਲੇ ਬੰਨੇ ਵੀ ਗ੍ਰੈਬ ਆ। ਇਦਾਂ ਦੇ ਚਾਰ ਗ੍ਰੈਬ ਹੁੰਦੇ ਆ ਜਹਾਜ਼ ਤੇ, ਜਿਹੜੇ ਜਹਾਜ਼ ਤੇ ਮੈਂ ਵਾਂ। ਤੇ ਆਹ ਵੇਖੋ, ਇੱਥੋਂ 2 ਨੰਬਰ ਹੈਚ ਸਟਾਰਟ ਹੋ ਗਿਆ। ਠੀਕ ਆ ਜੀ।
ਆਹ 2 ਨੰਬਰ ਹੈਚ ਹੋ ਗਿਆ। ਆਹ ਕਰੇਨਾਂ ਆਪਣੀ ਚੱਲਣ ਡੀਆਂ ਇੱਧਰ, ਡਿਸਚਾਰਜਿੰਗ ਚੱਲਣ ਡਈ ਆ ਕਾਰਗੋ ਦੀ। ਤੇ ਸੇਮ ਉਸੇ ਤਰ੍ਹਾਂ ਹੀ ਆ ਜਿਸ ਤਰ੍ਹਾਂ ਆਪਣਾ ਪੋਰਟ ਸਾਈਡ ਸੀ ਨਾ, ਮਤਲਬ ਜਹਾਜ਼ ਤੇ ਲੈਫਟ ਸਾਈਡ ਨੂੰ ਪੋਰਟ ਸਾਈਡ ਬੋਲਦੇ ਆ, ਸੇਮ ਉਸੇ ਤਰ੍ਹਾਂ ਹੀ ਆ ਇਹ ਵੀ। ਤੇ ਆਹ ਵੇਖੋ, ਇੱਥੇ 2 ਨੰਬਰ ਹੈਚ ਖਤਮ ਹੋ ਗਿਆ ਤੇ ਇੱਥੇ ਫੇਰ ਆਪਣਾ ਕ੍ਰਾਸ ਡੈਕ ਆ ਗਿਆ। ਤੇ ਆਹ ਵਰਟੀਕਲ ਲੈਡਰ ਥੱਲੇ ਜਾਣ ਨੂੰ, ਹੈਚ ਦੇ ਅੰਦਰ ਥੱਲੇ ਜਾਣ ਨੂੰ, ਸੇਮ ਉਸ ਪਾਸੇ ਵੀ ਆ, ਇਸ ਪਾਸੇ ਵੀ ਆ। ਤੇ ਆਹ ਇੱਧਰਲੇ ਅੰਦਰ ਸਟੋਰ ਆ, ਇਹਦੇ ਅੰਦਰ ਜਾਵਾਂਗੇ। ਤੇ ਆਹ ਉੱਪਰ ਕ੍ਰੇਨ ਆ, ਠੀਕ ਆ ਜੀ। ਤੇ ਇੱਥੋਂ ਹੁਣ ਆਪਣਾ ਹੋ ਗਿਆ 3 ਨੰਬਰ ਹੈਚ ਸਟਾਰਟ। ਆਹ ਵੇਖੋ, ਐਦਾਂ ਨਾ ਪੌੜੀਆਂ ਬਣੀਆਂ ਵਾ ਕ੍ਰਾਸ ਡੈਕ ਤੇ ਜਾਣ ਵਾਸਤੇ ਅੰਦਰ ਇਸ ਤਰੀਕੇ ਦੀਆਂ। ਤੇ ਇੱਥੋਂ ਆਪਣਾ 3 ਨੰਬਰ ਹੈਚ ਸਟਾਰਟ ਹੋ ਗਿਆ। ਤੇ ਆਹ ਵੇਖੋ, ਸੇਮ ਉਸੇ ਤਰ੍ਹਾਂ ਹੀ ਆ ਖੱਬੇ ਪਾਸੇ ਜਿਸ ਤਰ੍ਹਾਂ। ਤੇ ਇੱਥੇ ਆਪਣਾ ਹੁਣ ਆਹ ਵੇਖੋ, 3 ਨੰਬਰ ਹੈਚ ਵੀ ਖਤਮ ਹੋ ਗਿਆ, ਠੀਕ ਆ। ਤੇ ਫਿਰ ਕ੍ਰਾਸ ਡੈਕ ਆ ਗਿਆ। ਜਿਹੜਾ ਜਿਹੜਾ ਹੈਚ ਮਤਲਬ ਖਤਮ ਹੁੰਦਾ ਜਾਂਦਾ ਨਾ, ਵਿਚਕਾਰਲਾ ਏਰੀਆ ਨੂੰ ਆਪਾਂ ਕ੍ਰਾਸ ਡੈਕ ਕਹਿ ਦਿੰਦੇ ਆ। ਇੱਥੇ ਵੀ ਗ੍ਰੈਬ ਆ ਗਿਆ, ਵੇਖੋ ਗ੍ਰੈਬ ਨੰਬਰ 3, ਉੱਪਰ 3 ਲਿਖਿਆ ਹੋਇਆ। ਤੇ ਆਹ ਵੇਖੋ, ਆਪਣੀ ਨੰਬਰ 3 ਕ੍ਰੇਨ ਵੀ ਆ ਗਈ, ਠੀਕ ਆ ਜੀ। ਇੱਥੋਂ ਆਪਣਾ ਹੋ ਜਾਣਾ ਹੁਣ ਨੰਬਰ 4 ਹੈਚ ਸਟਾਰਟ। ਆਹ ਵੇਖੋ, ਆਹ ਨੰਬਰ 4 ਹੈਚ ਸਟਾਰਟ ਹੋ ਗਿਆ। ਤੇ ਆਪਣੇ ਕੋਲ ਪੰਜ ਹੈਚ ਆ ਇਸ ਤਰ੍ਹਾਂ ਦੇ ਜਹਾਜ਼ ਦੇ ਉੱਪਰ। ਤੇ ਦੇਖ ਸਕਦੇ ਹੋ, ਨੰਬਰ 4 ਆਪਣੀ ਕ੍ਰੇਨ ਤੇ ਨੰਬਰ 4 ਹੀ ਹੈਚ ਆ। ਇੱਥੇ ਹੁਣ ਆਪਣਾ ਇਹ ਹੈਚ ਖਤਮ ਹੋ ਜਾਣ ਲੱਗਾ ਵਾ। ਤੇ ਆਹ ਬੰਦੇ ਆ ਜਹਾਜ਼ ਤੇ ਵਰਕਰ ਜਿਹੜੇ ਕੰਮ ਕਰਨ ਡੇ ਆ, ਅਮਰੀਕਾ ਦੇ ਹੀ ਆ ਸਾਰੇ। ਤੇ ਉਸ ਤੋਂ ਬਾਅਦ ਆਹ ਫੇਰ ਲੈਡਰ ਆ ਗਈ ਜਿਹੜੀ ਤੁਹਾਨੂੰ ਉਧਰਲੇ ਪਾਸੇ ਦਿਖਾਈ ਸੀ, ਇੱਧਰਲੇ ਪਾਸੇ ਵੀ ਸੇਮ ਆ ਪਾਇਲਟ ਵਾਸਤੇ। ਤੇ ਆਹ ਵੇਖੋ, ਕ੍ਰਾਸ ਡੈਕ ਆ ਗਿਆ ਇੱਧਰ ਤੇ ਨੰਬਰ 5 ਹੈਚ ਸਟਾਰਟ ਹੋ ਗਿਆ ਆਪਣਾ। ਤੇ ਉਹ ਧੁਰ ਤੱਕ ਤੁਸੀਂ ਐਂਡ ਤੱਕ ਦੇਖਣ ਡੇ, ਆਪਣਾ ਨੰਬਰ 5 ਹੈਚ ਹੀ ਆ ਸਾਰਾ ਉਹ। ਤੇ ਉਸ ਤੋਂ ਬਾਅਦ ਆਹ ਵੇਖੋ, ਆਹ ਜਿੰਨਾ ਵੀ ਤੁਸੀਂ ਵੇਖਣ ਡੇ ਨਾ, ਸਾਰਾ ਨੰਬਰ 5 ਹੈਚ ਹੀ ਆ। ਤੇ ਨਾਲ ਹੀ ਉਸ ਤੋਂ ਬਾਅਦ ਆਹ ਜਿਹੜਾ ਐਂਟਰੈਂਸ ਆ ਜਾਣੀ, ਕ੍ਰਾਸ ਡੈਕ ਆ ਜਾਣਾ। ਆਹ ਵੇਖੋ, ਇੱਧਰਲੇ ਪਾਸੇ ਕ੍ਰਾਸ ਡੈਕ ਆ ਸੇਮ ਜਿਹੜਾ ਉੱਧਰਲੇ ਪਾਸੇ ਸੀ। ਤੇ ਇੱਥੇ ਆਪਣਾ ਹੁਣ ਆਹ ਸਾਰਾ ਏਰੀਆ ਖਤਮ ਹੋ ਗਿਆ ਤੇ ਗੈਂਗਵੇ ਏਰੀਆ ਸਟਾਰਟ ਹੋ ਗਿਆ ਇੱਥੋਂ ਸਾਰਾ। ਆਹ ਗੈਂਗਵੇ ਏਰੀਆ ਦੇਖ ਸਕਦੇ ਹੋ, ਇੱਧਰ ਆਪਣੀ ਲੈਡਰ ਆ, ਠੀਕ ਆ, ਗੈਂਗਵੇ ਜਿਹਨੂੰ ਬੋਲਿਆ ਜਾਂਦਾ। ਤੇ ਉਹ ਆਪਾਂ ਅੱਗਿਓਂ ਆਏ ਆ ਸਿੱਧਾ ਚੱਲ ਕੇ ਤੇ ਇੱਥੇ ਆਪਾਂ ਆ ਗਏ ਆ। ਤੇ ਜਿੱਥੇ ਆਪਾਂ ਕੱਲ੍ਹ ਵੀਡੀਓ ਸਟਾਰਟ ਕੀਤੀ, ਪਹਿਲਾਂ ਤੁਹਾਨੂੰ ਮੈਂ ਉੱਥੇ ਲੈ ਕੇ ਜਾਊਂਗਾ। ਉਹ ਵੇਖੋ ਪਿੱਛੇ ਉਹੀ ਹਿੱਸਾ ਵਾ ਜਹਾਜ਼ ਦਾ, ਮਤਲਬ ਸਭ ਤੋਂ ਅਖੀਰਲਾ ਹਿੱਸਾ, ਜਿੱਥੇ ਰੱਸੀਆਂ ਵੀ ਹੈਗੀਆਂ ਵਾ, ਉਹ ਵਾਲੇ ਏਰੀਆ ਤੇ ਤੁਹਾਨੂੰ ਮੈਂ ਲੈ ਕੇ ਜਾਂਦਾ ਪਹਿਲਾਂ। ਤੇ ਫਿਰ ਉਸ ਤੋਂ ਬਾਅਦ ਆਪਾਂ ਉੱਪਰ ਨੂੰ ਜਾਵਾਂਗੇ, ਕਿਉਂਕਿ ਆਪਣਾ ਅੱਗੇ ਤੋਂ ਪਿੱਛੇ ਦਾ ਹੋ ਗਿਆ ਸਾਰਾ ਕੰਪਲੀਟ। ਫਿਰ ਆਪਾਂ ਉਸ ਤੋਂ ਬਾਅਦ ਉੱਪਰ ਜਾਣਾ ਵਾ। ਤੇ ਆਹ ਸਾਹਮਣੇ ਲਾਈਫ ਬੋਟ ਤੁਸੀਂ ਦੇਖ ਸਕਦੇ ਹੋ। ਇੱਥੋਂ ਹੁਣ ਆਪਾਂ ਨਾ ਉੱਪਰ ਨੂੰ ਜਾਵਾਂਗੇ, ਮਤਲਬ ਆਹ ਜਿਹੜੀਆਂ ਤੁਸੀਂ ਪੌੜੀਆਂ ਵੇਖਣ ਡੇ, ਆਹ ਆਪਾਂ ਪੌੜੀਆਂ ਚੜ੍ਹ ਕੇ ਉੱਪਰ ਨੂੰ ਜਾਵਾਂਗੇ ਤੇ ਉਹ ਜਿਹੜੀਆਂ ਪਰਲੇ ਪਾਸੇ ਦੀਆਂ ਪੌੜੀਆਂ ਵਾ, ਉਹ ਉੱਤਰ ਕੇ ਆਪਾਂ ਥੱਲੇ ਆਵਾਂਗੇ ਤੇ ਉੱਥੇ ਵੀਡੀਓ the and ਕਰਾਂਗੇ। ਦੇਖੋ, ਹੁਣ ਆਪਾਂ ਆ ਗਏ ਆ ਉੱਪਰ ਵਾਲੇ ਡੈਕ ਤੇ, ਉਹ ਪੌੜੀਆਂ ਚੜ੍ਹ ਕੇ। ਤੇ ਆਹ ਏ ਡੈਕ ਬੋਲਿਆ ਜਾਂਦਾ ਇਹਨੂੰ ਜਹਾਜ਼ ਦਾ। ਇੱਥੇ ਜਹਾਜ਼ ਦੀਆਂ ਲਾਈਫ ਰਾਫਟ, ਲੈਵਿਟ ਕ੍ਰੇਨ ਆ, ਜਿਹਦੇ ਨਾਲ ਆਹ ਰੈਸਕਿਊ ਬੋਟ ਲਾਂਚ ਕੀਤੀ ਜਾਂਦੀ ਆ। ਤੇ ਆਹ ਬਸ ਇਹ ਵਾਲੇ ਡੈਕ ਤੇ, ਏ ਡੈਕ ਤੇ ਇਹੀ ਕੁਝ ਆ। ਇੱਧਰ ਇੱਕ ਆਹ ਦਰਵਾਜ਼ਾ ਹੈਗਾ, ਇੱਧਰੋਂ ਆਪਾਂ ਅੰਦਰ ਐਂਟਰ ਹੋ ਸਕਦੇ ਅਕੋਮੋਡੇਸ਼ਨ ਦੇ ਵਿੱਚ। ਤੇ ਹੁਣ ਆਹ ਜਿਹੜੀਆਂ ਸਾਹਮਣੇ ਪੌੜੀਆਂ, ਇਹ ਚੜ੍ਹ ਕੇ ਆਪਾਂ ਉੱਪਰ ਨੂੰ ਜਾਵਾਂਗੇ ਤੇ ਤੁਹਾਨੂੰ ਬੀ ਡੈਕ ਤੇ ਲੈ ਕੇ ਜਾਂਦੇ ਆ।
ਆਹ ਦੇਖ ਸਕਦੇ ਹੋ, ਆਪਾਂ ਹੁਣ ਏ ਡੈਕ ਤੋਂ ਚੱਲੇ ਆ ਬੀ ਡੈਕ ਤੇ, ਆਹ ਵਾਲੀਆਂ ਪੌੜੀਆਂ ਚੜ੍ਹ ਕੇ, ਤੇ ਫਾਈਨਲੀ ਆਪਣਾ ਹੁਣ ਬੀ ਡੈਕ ਆ ਗਿਆ ਵਾ। ਤੇ ਬੀ ਡੈਕ ਤੇ ਕੀ ਕੀ ਉਹ ਵੀ ਮੈਂ ਤੁਹਾਨੂੰ ਦੱਸ ਦਿੰਦਾ ਵਾ। ਆਹ ਸਾਹਮਣੇ ਇੱਧਰ ਪਹਿਲਾਂ ਪੌੜੀਆਂ ਵਾ, ਇੱਧਰ ਸਾਈਡ ਹੈਗਾ ਬੈਟਰੀ ਰੂਮ, ਤੇ ਉਸ ਤੋਂ ਬਾਅਦ ਆਹ ਹੈਗਾ ਵਾ emergency generator room. Emergency generator room 'ਤੇ ਵੀ ਆਪਾਂ ਵੀਡੀਓ ਬਣਾਈ ਪਹਿਲਾਂ, ਉਹ ਇੰਸਟਾਗ੍ਰਾਮ 'ਤੇ ਪਈ ਆਪਣੇ 'ਤੇ, ਵੇਖ ਸਕਦੇ ਤੁਸੀਂ ਜਾ ਕੇ। ਤੇ ਆਹ ਐਂਟਰੈਂਸ ਆ ਫੇਰ ਅੰਦਰ ਜਾਣ ਦੀ, ਜੇ ਆਪਾਂ ਬੀ ਡੈਕ ਦੇ ਅੰਦਰ ਜਾਣਾ ਵਾ, ਮਤਲਬ ਅਕੋਮੋਡੇਸ਼ਨ ਦੇ ਅੰਦਰ ਐਂਟਰ ਹੋਣਾ, ਉੱਥੋਂ ਦੀ ਐਂਟਰੈਂਸ ਆ। ਤੇ ਆਹ ਆਪਣਾ ਗਾਰਬੇਜ ਏਰੀਆ ਆ ਗਿਆ ਇੱਧਰਲੇ ਪਾਸੇ, ਤੇ ਖੱਬੇ ਪਾਸੇ ਜਿਹੜੀ ਆ ਆਪਣੀ ਹੈਗੀ ਆ ਲਾਈਫ ਬੋਟ। ਲਾਈਫ ਬੋਟ ਦੀ ਨਾ ਆਪਾਂ ਇੱਕ ਅਲੱਗ ਤੋਂ ਵੀਡੀਓ ਬਣਾ ਕੇ ਤੁਹਾਨੂੰ ਵਿਖਾਵਾਂਗੇ। ਤੇ ਉਸ ਤੋਂ ਬਾਅਦ ਇੱਧਰਲੇ ਪਾਸੇ ਫੇਰ ਆ ਗਈਆਂ ਪੌੜੀਆਂ ਉੱਪਰ, ਤੇ ਆਹ ਵਾਲੀਆਂ ਪੌੜੀਆਂ ਚੜ੍ਹ ਕੇ ਫਿਰ ਆਪਾਂ ਹੁਣ ਜਾਂਦੇ ਹਾਂ ਬੀ ਡੈਕ ਤੋਂ ਸੀ ਡੈਕ 'ਤੇ। ਹੁਣ ਆਪਾਂ ਵੇਖ ਸਕਦੇ ਹੋ ਸੀ ਡੈਕ 'ਤੇ ਆ ਗਏ ਹਾਂ, ਮਤਲਬ ਆਪਣੀ ਆ ਗਈ ਤੀਜੀ ਮੰਜ਼ਿਲ ਆ ਗਈ ਆਪਣੀ, ਠੀਕ ਆ ਜੀ। ਪਹਿਲੀ, ਦੂਜੀ ਤੇ ਤੀਜੀ ਆ, ਤੀਜੀ ਮੰਜ਼ਿਲ ਆ। ਤੇ ਉਸ ਤੋਂ ਬਾਅਦ ਆ ਸੀ ਡੈਕ 'ਤੇ ਕੁਝ ਜ਼ਿਆਦਾ ਖਾਸ ਨਹੀਂ ਆ, ਬਸ ਆ ਓਪਨ ਏਰੀਆ ਹੀ ਆ ਇੰਨਾ, ਤੇ ਇੱਧਰਲੇ ਪਾਸੇ ਵੀ ਥੋੜ੍ਹਾ ਓਪਨ ਏਰੀਆ ਹੀ ਆ। ਤੇ ਸਿੱਧਾ ਆਪਾਂ ਹੁਣ ਆ ਪੌੜੀਆਂ ਚੜ੍ਹ ਕੇ ਉੱਪਰ ਨੂੰ ਜਾਂਦੇ ਹਾਂ, ਤੇ ਉੱਪਰ ਜਾ ਕੇ ਜਿਹੜੀ ਤੁਹਾਨੂੰ ਆਪਣੀ ਚੌਥੀ ਮੰਜ਼ਿਲ ਆ ਉਹ ਵਿਖਾਉਂਦੇ ਆ। ਤੇ ਪੌੜੀਆਂ ਦੇਖ ਸਕਦੇ ਆਪਾਂ ਉੱਪਰ ਚੜ੍ਹਨ ਦੇ ਹੁਣ।
ਤੇ ਹੁਣ ਆਪਾਂ ਆ ਗਏ ਹਾਂ ਡੀ ਡੈਕ ਤੇ, ਮਤਲਬ ਚੌਥੀ ਮੰਜ਼ਿਲ ਤੇ। ਤੇ ਇੱਥੇ ਨੈਵੀਗੇਸ਼ਨ ਰੂਮ ਆ, ਤੇ ਇਹ ਵੀ ਮੈਂ ਆਪਣੀ ਵੀਡੀਓ ਪਾਈ ਵੀ ਇੰਸਟਾਗ੍ਰਾਮ ਚੈਨਲ ਤੇ, ਤੁਸੀਂ ਜਾ ਕੇ ਵੇਖ ਸਕਦੇ ਹੋ। ਹੁਣ ਆਪਾਂ ਸਿੱਧਾ ਜਾਂਦੇ ਹਾਂ ਆਪਣੇ ਸਭ ਤੋਂ ਟੌਪ ਵਾਲੇ ਫਲੋਰ ਤੇ, ਮਤਲਬ ਜਿਹਨੂੰ ਆਪਾਂ ਮੰਕੀ ਡੈਕ ਬੋਲਦੇ ਹਾਂ ਜਹਾਜ਼ ਤੇ, ਠੀਕ ਆ ਜੀ। ਸਭ ਤੋਂ ਉੱਪਰਲਾ ਮਤਲਬ ਹਿੱਸਾ ਵਾ ਜਹਾਜ਼ ਦਾ ਇਹ, ਇਸ ਤੋਂ ਉੱਪਰ ਹੋਰ ਕੁਛ ਨਹੀਂ ਹੈਗਾ, ਕੋਈ ਮੰਜ਼ਿਲ ਨਹੀਂ ਆ। ਤੇ ਆਹ ਉੱਪਰ ਦੇਖ ਸਕਦੇ ਹੋ ਆਪਣੇ ਸਾਰੇ ਐਂਟੀਨੇ ਵਗੈਰਾ, ਰਡਾਰ, ਸਾਰਾ ਮੰਕੀ ਆਈਲੈਂਡ ਤੇ ਸਾਰਾ ਕੁਝ ਲੱਗਾ ਹੋਇਆ ਮੇਨ ਮਾਸਟ ਦੇ ਉੱਪਰ। ਤੇ ਆਹ ਜਹਾਜ਼ ਦੇ ਫਨਲ ਏਰੀਆ ਪਿੱਛੇ, ਇਹਦੇ 'ਤੇ ਵੀ ਆਪਾਂ ਵੀਡੀਓ ਬਣਾ ਕੇ ਪਾਵਾਂਗੇ ਕਿਸੇ ਦਿਨ ਵੱਖਰੀ। ਤੇ ਇੱਥੋਂ ਸਾਰਾ ਨਾ ਜਹਾਜ਼ ਦਾ ਓਵਰਆਲ ਵਿਊ ਟੌਪ ਤੋਂ ਮਤਲਬ ਸਾਰਾ ਕੁਝ ਦਿਖਦਾ ਵਾ। ਵੈਸੇ ਆਪਾਂ ਇੱਥੇ ਆਉਂਦੇ ਘੱਟ ਆ, ਕਿਉਂਕਿ ਆਪਣਾ ਇੱਥੇ ਕੋਈ ਇੰਨਾ ਕੋਈ ਖਾਸ ਕੰਮ ਨਹੀਂ ਹੈਗਾ, ਪਰ ਅੱਜ ਵੀਡੀਓ ਬਣਾਉਣੀ ਸੀ ਤੇ ਤਾਂ ਕਰਕੇ ਮੈਂ ਆਇਆ ਉੱਪਰ। ਵੇਖ ਸਕਦੇ ਸਿੱਧਾ ਪੂਰਾ ਵਿਊ ਦਿਖਣ ਡਿਆ ਸਾਰਾ। ਤੇ ਸਾਰੇ ਇਕਵਿਪਮੈਂਟ ਲੱਗੇ, ਮਤਲਬ ਨੈਵੀਗੇਸ਼ਨ ਨਾਲ ਰਿਲੇਟਡ ਜਿੰਨੇ ਵੀ ਹੁੰਦੇ ਉਹ ਸਾਰੇ ਇੱਥੇ ਫਿੱਟ ਆ, ਉਹਨਾਂ ਦੇ ਐਂਟੀਨੇ ਵਗੈਰਾ ਸਾਰਾ ਕੁਝ। ਤੇ ਹੁਣ ਆਪਾਂ ਨਾ ਥੱਲੇ ਜਾਂਦੇ ਆ, ਉਹੀ ਲੈਡਰ ਉੱਤਰ ਕੇ, ਤੇ ਥੱਲੇ ਜਾ ਕੇ ਮੈਂ ਤੁਹਾਨੂੰ ਹੁਣ ਦੂਸਰੀ ਸਾਈਡ ਲੈ ਕੇ ਜਾਂਦਾ ਵਾਂ। ਸੱਜੇ ਬੰਨੇ ਵਾਲਾ ਆਪਾਂ ਕੰਪਲੀਟ ਕਰ ਲਿਆ ਏਰੀਆ, ਹੁਣ ਆਹ ਕ੍ਰੋਸ ਡੈਕ ਆਪਣਾ, ਇੱਥੋਂ ਆਪਾਂ ਖੱਬੇ ਪਾਸੇ ਜਾਂਦੇ ਆ। ਤੇ ਖੱਬੇ ਪਾਸੇ ਵੀ ਨਾ ਬ੍ਰਿਜ ਵਿੰਗਸ ਆ, ਮਤਲਬ ਵਿਚਕਾਰ ਨੈਵੀਗੇਸ਼ਨ ਰੂਮ ਹੁੰਦਾ, ਖੱਬੇ ਤੇ ਸੱਜੇ ਬ੍ਰਿਜ ਵਿੰਗ ਹੁੰਦਾ। ਤੇ ਉਸ ਤੋਂ ਬਾਅਦ ਥੱਲੇ ਵਾਲੀਆਂ ਪੌੜੀਆਂ ਉਤਰਾਂਗੇ ਆਪਾਂ, ਫਿਰ ਉਹੀ ਸੀ ਡੈਕ 'ਤੇ ਆ ਗਏ ਆ। ਉਹ ਏਰੀਆ ਖਾਲੀ ਆ ਸਾਰਾ, ਉੱਥੇ ਕੁਝ ਜ਼ਿਆਦਾ ਹੈ ਨਹੀਂ, ਓਪਨ ਏਰੀਆ ਹੀ ਆ। ਤੇ ਉਹ ਵੀ ਤੁਸੀਂ ਇੱਕ ਵਾਰੀ ਫੇਰ ਤੁਸੀਂ ਵੇਖ ਲਓ। ਹਜੇ ਆਪਾਂ ਉੱਪਰ ਆ, ਕਿੰਨੀ ਉੱਪਰ ਆ ਦੇਖ ਲਓ, ਹਾਈਟ 'ਤੇ ਆ। ਤੇ ਆਪਾਂ ਸਿੱਧਾ ਹੁਣ ਆਪਾਂ ਥੱਲੇ ਉਤਰਦੇ ਹਾਂ ਬੀ ਡੈਕ ਵਾਲੀਆਂ ਪੌੜੀਆਂ 'ਤੇ। ਤੇ ਬਾਹਰ ਲਾਈਵ ਡੈਕ, ਬਾਹਰ ਤੁਸੀਂ ਦੇਖ ਸਕਦੇ ਹੋ ਲਾਈਵ ਬੋਰਡ, ਤੇ ਇੱਧਰਲੇ ਪਾਸੇ ਆਪਣੀ ਲਾਈਵ ਬੋਰਡ ਆ, ਉਹੀ ਇੱਥੋਂ ਆਪਾਂ ਤੁਹਾਨੂੰ ਪਹਿਲਾਂ ਵਿਖਾ ਕੇ ਗਏ ਆ। ਤੇ ਹੁਣ ਆਪਾਂ ਸਿੱਧਾ ਥੱਲੇ ਏ ਡੈਕ ਵਾਲੀਆਂ ਪੌੜੀਆਂ ਉਤਰਾਂਗੇ। ਤੇ ਏ ਡੈਕ 'ਤੇ ਵੀ ਮਤਲਬ ਜਿੱਦਾਂ ਉੱਧਰਲੇ ਪਾਸੇ ਲਾਈਫ ਰੈਸਕਿਊ ਬੋਟ ਸੀ ਤੇ ਲਾਈਫ ਰਿੰਗ ਵਗੈਰਾ, ਹੋਰ ਸਾਰੀਆਂ ਚੀਜ਼ਾਂ ਸੀ। ਇੱਥੇ ਇੰਨਾ ਕੁਝ ਖਾਸ ਨਹੀਂ ਹੈਗਾ, ਖਾਲੀ ਆ ਸਾਰਾ ਏਰੀਆ। ਤੇ ਆਪਾਂ ਹੁਣ ਸਿੱਧਾ ਮੇਨ ਡੈਕ ਦੀਆਂ ਜਿਹੜੀਆਂ ਪੌੜੀਆਂ ਉਹ ਉਤਰਦੇ ਆ। ਤੇ ਮੇਨ ਡੈਕ ਤੇ ਨਾ ਇੱਧਰਲੇ ਪਾਸੇ ਉਹੀ ਗੈਂਗਵੇ ਏਰੀਆ ਸਾਰਾ, ਜਿੰਨਾ ਪੋਰਟ ਸਾਈਡ ਤੇ ਆਪਣਾ ਸਟਾਰਬੋਰਡ ਸਾਈਡ ਤੇ ਸੀ, ਇਦਾਂ ਹੀ ਆ ਪੋਰਟ ਸਾਈਡ ਤੇ ਆ। ਤੇ ਕੱਲ ਆਪਾਂ ਸਾਹਮਣੇ ਤੋਂ ਵੀਡੀਓ ਸਟਾਰਟ ਕੀਤੀ ਸੀ ਤੇ ਇੱਥੇ ਆਪਾਂ ਹੁਣ ਆਪਾਂ ਵੀਡੀਓ ਐਂਡ ਕਰਨ ਲੱਗੇ ਹਾਂ, ਫਿਰ ਆਪਾਂ ਉੱਥੇ ਆ ਗਏ ਆ।
ਇਹ ਸੀ ਜੀ ਆਪਣਾ ਜਹਾਜ਼ ਤੇ ਆਪਣਾ ਅੱਗੇ ਤੋਂ ਪਿੱਛੇ ਤੱਕ ਪੂਰਾ ਚੱਕਰ ਲਾਇਆ ਆਪਾਂ ਤੇ ਫਿਰ ਆਪਾਂ ਥੱਲੇ ਤੋਂ ਉੱਪਰ ਗਏ, ਫਿਰ ਆਪਾਂ ਉੱਪਰੋਂ ਥੱਲੇ ਆਏ ਤੇ ਇਹ ਸਾਰਾ ਆਪਣਾ ਜਹਾਜ਼ ਸੀ। ਤੇ ਆਪਾਂ ਕੱਲ ਇੱਥੇ ਵੀਡੀਓ ਸ਼ੁਰੂ ਕੀਤੀ ਸੀ ਇਹੋ ਜਗ੍ਹਾ ਤੇ, ਤੇ ਇੱਥੇ ਆਪਾਂ ਐਂਡ ਕਰ ਰਹੇ ਹਾਂ। ਤੇ ਕਮੈਂਟ ਕਰਕੇ ਦੱਸਿਓ ਵੀਡੀਓ ਕਿੱਦਾਂ ਦੀ ਲੱਗੀ ਤੇ ਮਿਲਦੇ ਹਾਂ ਆਪਾਂ ਅਗਲੀ ਵੀਡੀਓ ਵਿੱਚ। ਧੰਨਵਾਦ।